ਮੈਂ ਤੁਹਾਨੂੰ ਦੱਸਦੀ, ਇੱਥੇ ਪਤਾ ਕੀ ਹੁੰਦਾ, ਜਿੱਦਾਂ ਮਾਮੇ ਜਦੋਂ ਚੂੜਾ ਪਾਉਂਦੇ ਆ ਨਾ, ਤੇ ਇੱਕ ਨਾ ਮਤਲਬ ਉਸ ਟਾਈਮ ਨਾ ਜਿਹੜੇ ਦਾਦਕੇ ਹੁੰਦੇ ਨਾ, ਉਹ ਨਾਨਕੇ ਨੂੰ ਟੀਸ ਕਰਨਾ, ਲਾਈਕ ਕਹਿ ਦੋ ਨਾ, ਮਜ਼ਾਕ ਮਸਤੀ ਜਿਹੜੀ ਚੱਲਦੀ ਹੈ ਇਹਦੇ 'ਚ ਨਾ। ਸਾਡੇ ਪਤਾ ਕਿਵੇਂ ਗਾਉਂਦੇ ਆ? ਇਹ ਸੇਮ ਹੀ ਹੈ ਵੀ ਇਦਾਂ ਹੀ ਗਾ ਰਹੇ ਆ ਕਿਤੇ, ਮਾਮਾ ਮਾਮੀ ਨੂੰ ਸਮਝਾ ਲੈ, ਗੱਲਾਂ ਬੜੀਆਂ ਕਰਦੀ ਐ, ਸਾਡੇ ਵਿਹੜੇ ਦੇ ਵਿੱਚ ਤੂਤ ਇਹ ਤੂਤਾਂ ਤੇ ਚੜਦੀ ਐ। ਮਾਮਾ ਮਾਮੀ ਨੂੰ ਸਮਝਾ ਲੈ, ਗੱਲਾਂ ਬੜੀਆਂ ਕਰਦੀ ਐ, ਸਾਡੇ ਕਾਕੇ ਜਿੰਨੇ ਮੁੰਡਿਆਂ ਨੂੰ ਪਸੰਦ ਕਰਦੀ। ਮਾਮਿਆਂ ਨੂੰ ਮਤਲਬ ਮਜ਼ਾਕ ਮਸਤੀ ਖੇਖਣ ਕਹਿ ਲਓ ਕੁਛ ਏਦਾਂ। ਉਹ ਕਹਿੰਦੇ ਅ ਕੁਛ ਯਾਰ ਗਾਣਾ ਸੀਗਾ, ਹਾਂ, ਨਾਨੂ ਗੋਰੇ ਆਇਆ ਨੀ ਸਹੇਲੜੀਓ ਸਹੇਲੜੀਓ, ਨਾਨੂ ਨੰਗਾ ਆਇਆ ਨੀ ਸਹੇਲੜੀਓ ਸਹੇਲੜੀਓ, ਇਹਨਾਂ ਮਾਮਿਆਂ ਜੋ ਸ਼ਰਮ ਨਾ ਆਈ ਨੀ ਸਹੇਲੜੀਓ ਸਹੇਲੜੀਓ, ਗਿੱਠੀ ਕੁ ਜਿੰਨੀ ਅ, ਟੱਲੀ ਲਾਇਆ ਨੀ ਸਹੇਲੜੀਓ ਸਹੇਲੜੀਓ। ਇਹਦਾ ਮਤਲਬ ਇਦਾਂ ਦਾ ਕਿ ਨੰਗੇ ਦਾ ਮਤਲਬ ਹੈ ਨਾ ਨੰਗਾ, ਨੰਗੇ ਦਾ ਮਤਲਬ ਹੁੰਦਾ ਕਿ ਖਾਲੀ ਆ ਗਿਆ, ਲਾਈਕ ਕੁਝ ਲੈ ਕੇ ਨਹੀਂ ਆਇਆ। ਤੇ ਗਿੱਠ, ਗਿੱਠ ਤੁਹਾਨੂੰ ਪਤਾ ਛੋਟੀ ਜਿਹੀ ਚੀਜ਼ ਨੂੰ ਕਹਿੰਦੇ, ਟੱਲੀ ਲੈ ਕੇ ਕੱਪੜੇ ਦਿੰਦੇ ਨੇ ਤੇ ਤਾਂ ਕਹਿੰਦੇ ਗਿੱਠਾ ਜਿੰਨੀ ਟੱਲੀ ਲੈ ਕੇ ਆਇਆ, ਇਹ ਹੁੰਦਾ।